ਜਿਹੜੀਆਂ ਖਿਤਾਬ ਦੀਆਂ ਮਨਾਉਣੀਆਂ ਤੇ ਕੱਲ ਬਹਿਨ ਸਾਹਿਬ ਨੇ ਜਿਹੜਾ ਉਹ ਪ੍ਰੈਸ ਕਾਨਫਰੰਸ ਕਰਕੇ ਉੱਥੇ ਇਹ ਐਲਾਨ ਕੀਤਾ ਜੋ ਪੈਟਰਨ ਤੇ ਅਸੀਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਪ੍ਰੋਗਰਾਮ ਲਿਖੇ ਸੀ ਉਹ ਪ੍ਰੋਗਰਾਮ ਉਹਨਾਂ ਨੇ ਲਿਖੇ ਆ ਇਹ ਮੈਂ ਈਰਖਾ ਦੇ ਬਸ ਨਹੀਂ ਕੋਈ ਵੀ ਗੱਲ ਕਹਿ ਰਿਹਾ ਮੈਂ ਸਿਰਫ ਤੁਹਾਨੂੰ ਚੇਤਾ ਕਰਾਉਣਾ ਚਾਹੁੰਨਾ ਕਿ ਇਹ ਸਰਕਾਰ ਜਿਹੜੀ ਆ ਮਾਰਚ 2022 ਚ ਹੋਣ ਚਾਹੀ ਸੀ ਉਹਦੇ ਮੈਂ ਤੁਹਾਨੂੰ ਹੁਣ 13 ਜਿਹੜੀਆਂ ਸ਼ਤਾਬੀਆਂ ਅਸੀਂ ਮਨਾਈਆਂ ਔਨ ਰਿਕਾਰਡ ਆ ਤੁਸੀਂ ਦਰਿਆਪਤ ਕਰ ਲਿਓ ਕਿ ਇਹਨਾਂ ਇਨੀਆਂ ਸ਼ਤਾਬਦਿਆਂ ਦੇ ਵਿੱਚ ਕਿਸੇ ਛੜਕ ਦੇ ਕੋ ਰੋੜਾ ਵੀ ਲੱਗਾ ਕਿਸੇ ਸ਼ਤਾਬਦੀ ਨੂੰ ਸਮਰਪਿਤ ਕੋਈ ਗੁਰਮੰਦਾ ਸਮਾਗਮ ਜਿਹੜਾ ਸ਼ਰੋਣੀ ਕਮੇਟੀ ਨੇ ਕੀਤਾ ਉਹਦੇ ਵਿੱਚ ਯੋਗਦਾਨ ਪਾਇਆ ਇਹ ਮੈਂ ਤੁਹਾਨੂੰ ਸਾਰੀਆਂ ਸ਼ਤਾਬਦੀਆਂ ਇਸ ਕਰਕੇ ਕਹਿ ਰਿਹਾ ਕਿ ਆ ਛਤਾਬਦੀ ਦੇ ਉੱਤੇ ਇਹ ਜਿਹੜੇ ਧਾਰਮਿਕ ਸਮਾਗਮ ਸਰਕਾਰ ਕਿਉਂ ਕਰਨ ਜਾ ਰਹੀ ਆ ਕਿਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨਾਲ ਸਹਿਕਾ ਤਾਂ ਨਹੀਂ ਪਾ ਲੈਣ ਜਾ ਰਹੀ ਜਾਂ ਇਹਦੇ ਪਿੱਛੇ ਕੋਈ ਹੋਰ ਲੁਕਵਾ ਅਜੰਡਾ ਤਾਂ ਨਹੀਂ 228 ਅਗਸਤ ਨੂੰ 100 ਸਾਲਾ ਗੁਰੂ ਕੇ ਬਾਗ ਦਾ ਮੋਰਚਾ ਤੁਸੀਂ ਸਾਰੇ ਜਾਣਦੇ ਕਿੰਡੀ ਵੱਡੀ ਛਤਾਬਦੀ ਮਨਾਈ ਕੋਈ ਸਰਕਾਰ ਨੇ ਕਿਸੇ ਪੱਖ ਤੋਂ ਕੋਈ ਇਹਦੇ ਵਿੱਚ ਆਪਣਾ ਯੋਗਦਾਨ ਨਹੀਂ ਪਾਇਆ ਤੇ ਅਕਤੂਬਰ 2022 ਨੂੰ 100 ਸਾਲਾ ਪੰਜਾ ਸਾਹਿਬ ਦਾ ਸਾਕਾ ਜਿਹੜਾ ਪਾਕਿਸਤਾਨ 'ਚ ਵੀ ਮਨਾਇਆ ਇੱਥੇ ਵੀ ਮਨਾਇਆ ਕੋਈ ਯੋਗਦਾਨ ਨਹੀਂ ਫਿਰ 12 ਤੋਂ ਲੈ ਕੇ 14 ਮਾਰਚ ਤੱਕ 2023 ਸਿੱਖ ਪੰਥ ਦਾ ਵੱਡਾ ਮਾਣ ਬਾਬਾ ਅਕਾਲੀ ਬਾਬਾ ਫੂਲਾ ਸਿੰਘ ਦੀ 200 ਸਾਲਾ ਸ਼ਹੀਦੀ ਦਿਹਾੜਾ ਉਹ ਸ਼ਤਾਬਦੀ ਦੇ ਰੂਪ ਵਿੱਚ ਮਨਾਇਆ 17 ਮਈ 2023 ਨੂੰ ਸਰਦਾਰ ਜੱਸਾ ਸਿੰਘ ਰਾਮਗੜੀਏ ਦਾ 300 ਸਾਲਾਂ ਉਹ ਜਨਮ ਦਿਹਾੜਾ ਮਨਾਇਆ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਉਦੋਂ ਅਲਾਵਾ ਫਿਰ 1 ਅਕਤੂਬਰ 2023 ਨੂੰ ਬੜਾ ਅਹਿਮ ਦਿਨ ਸੀ ਜਦੋਂ ਗੁਰਦਰਾ ਸਿੰਘ ਸਭਾ ਲਹਿਰ ਜਿਹੜੀ ਆ ਉਹਦਾ 150 ਸਾਲਾਂ ਸਥਾਪਨਾ ਦਿਵਸ ਸੀਗਾ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਪਾਇਆ ਉਸ ਤੋਂ ਬਾਅਦ ਫਿਰ ਸਭ ਤੋਂ ਇੰਪੋਰਟੈਂਟ ਜਿਹੜਾ ਪੰਜਾਬ ਦਾ ਵੱਡਾ ਇਤਿਹਾਸ 9 ਸਤੰਬਰ 2023 ਜਿਹੜੀ ਮਹਾਰਾਜਾ ਰਿਪੂ ਦਮਨ ਸਿੰਘ ਜੇਸ ਮਹਾਰਾਜ ਨੇ ਸਿੱਖੀ ਪਿਰਤਾਂ ਲਈ ਆਪਣੀ ਜਿਹੜੀ ਉਹ ਮਹਾਰਾਜੇ ਦੀ ਜਿਹੜੀ ਪਦਵੀ ਉਹ ਤਾਂ ਖੋਣੀ ਖੋਲ ਗਿਆ ਉਹਨਾਂ ਕੋਲੋਂ ਪਰ ਬੜਾ ਵੱਡਾ ਇਤਿਹਾਸ ਸਿਰਜਾਇਆ ਉਹ ਉਹਨਾਂ ਦੀ 100 ਸਾਲਾਂ ਸ਼ਤਾਬਦੀ ਮਨਾਈ ਕੋਈ ਸਰਕਾਰ ਦਾ ਯੋਗਦਾਨ ਨਹੀਂ 21 ਫਰਵਰੀ 2024 ਨੂੰ ਜੈਤੋਂ ਦਾ ਮੋਰਚਾ ਜਿਹੜਾ ਸੀਗਾ ਵੀ ਮਾਲਵੇ ਦੀ ਧਰਤੀ ਤੇ ਉਹਦੇ ਵਿੱਚ 100 ਸਾਲਾਂ ਫਰੀਦਕੋਟ ਦੇ ਮਨਾਇਆ ਸਰਕਾਰ ਦੀ ਕੋਈ ਸ਼ਮੂਲੀਅਤ ਨਹੀਂ ਸਰਕਾਰ ਵੱਲੋਂ ਕੋਈ ਕਿਤੇ ਪੱਖ ਤੇ ਕੋਈ ਕੋਈ ਯਾਦ ਸਤਾਪਤ ਕਰ ਦਿੱਤੀ ਜਾਂਦੀ ਉਹ ਤੋਂ ਬਾਅਦ ਫਿਰ ਸਭ ਤੋਂ ਵੱਡਾ ਜਿਹੜਾ 12 13 ਸੈਪਟੰਬਰ 2024 ਧੰਨ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹੀ ਦੇ ਅਗੁਰਤਾ ਗੱਦੀ ਦਿਵਸ ਕਿਹੜਾ ਵੱਡਾ ਸਥਾਨ ਆ ਜਿਹੜਾ ਜਿੱਥੇ ਆਪਾਂ ਬੈਠੇ ਆ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਕਿਉਂ ਉਸ ਵੇਲੇ ਉਹ ਸ਼ਤਾਬ ਦੀਆਂ ਗੁਰੂ ਸਾਹਿਬ ਜੀ ਨੂੰ ਸਮਰਪਿਤ ਸੀ ਇਹ ਮੈਂ ਤਾਂ ਤੁਹਾਨੂੰ ਯਾਦ ਕਰਾ ਰਿਹਾ ਮੈਂ ਕੋਈ ਈਰਖਾ 바ਤ ਨਹੀਂ ਗੱਲ ਕਰ ਰਿਹਾ ਮੈਂ ਸਿਰਫ ਜਿਹੜੀ ਗੱਲ ਪਤੇ ਦੀ ਕਹਿਣੀ ਚਾਹੁੰਦਾ ਉਹਤੇ ਮੈਂ ਅਖੀਰ ਚ ਆਉਂਗਾ ਫਿਰ 14 ਤੋਂ 18 ਸਤੰਬਰ 2024 ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਗੁਰੂ ਗੁਰੂ ਅਮਰਦਾਸ ਪਾਤਸ਼ਾਹ ਦਾ 450 ਸਾਲਾ ਜੋਤੀ ਜੋਤ ਦੇਵ ਤੇ ਤੁਹਾਨੂੰ ਚੇਤਾ 1 ਮਹੀਨਾ ਲਗਾਤਾਰ ਲੋਕਾਂ ਨੇ ਉਸ ਗੋਇੰਦਵਾਲ ਦੀ ਧਰਤੀ ਦੇ ਨਮਸਕਾਰ ਕੀਤੀ ਤੇ ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕ ਨਾਤਮਸਤਕ ਹੋਏ ਬੜੇ ਅਫਸੋਸ ਦੀ ਗੱਲ ਛੜਕਾਂ ਜੇ ਟੁੱਟੀਆਂ ਦੀ ਟੁੱਟੀਆਂ ਰਹੀਆਂ ਕਿਤੇ ਬਜਰੀ ਤੱਕ ਨਹੀਂ ਪਾਈ ਇਹਦਾ ਛੱਡੋ ਕੋਈ ਜਾਦਿਸ਼ ਸਮਰਪਿਤ ਕਰਕੇ ਰੱਖ ਜਾਂਦੇ ਕੋਈ ਯੋਗਦਾਨ ਨਹੀਂ ਉਦੋਂ ਬਾਅਦ ਫਿਰ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਗਰਿਆਈ ਦਿਵਸ ਜਿਹਨੂੰ ਗੁਰਮੁਖੀ ਦਿਵਸ ਦੇ ਤੌਰ ਤੇ ਆਪਾਂ ਮਨਾਇਆ ਉਹਦੇ ਵਿੱਚ ਕੋਈ ਯੋਗਦਾਨ ਨਹੀਂ ਸਰਕਾਰ ਦਾ ਉਹ ਤੋਂ ਬਾਅਦ ਆ ਮੌਜੂਦਾ ਸਮੇਂ ਦੇ ਵਿੱਚ 24 ਸਤੰਬਰ 2024 ਨੂੰ ਪੰਥ ਰਤਨ ਜਿਹੇਦਾਰ ਗੁਰਚੰਦ ਸਿੰਘ ਜੀ ਟੌੜਾ ਉਹਨਾਂ ਦੇ ਸਮਰਪਿਤ 100 ਸਾਲਾ ਜਿਹੜਾ ਉਹਨਾਂ ਦੇ ਨਗਰ ਵੀ ਮਨਾਇਆ ਤੇ ਅਸੀਂ ਵੀ ਸ਼ੋਮਣੀ ਕਮੇਟੀ ਨੇ ਮਨਾਇਆ ਕੋਈ ਯੋਗਦਾਨ ਨਹੀਂ ਮਾਤਾ ਗੁਜਰਕੌਰ ਜੀ ਦਾ 400 ਸਾਲਾ ਪ੍ਰਕਾਸ਼ ਦਿਹਾੜਾ ਉਹ ਕਰਤਾਰਪੁਰ ਦੀ ਧਰਤੀ ਤੇ ਬੜਾ ਵੱਡਾ ਇਕੱਠ ਸਤਾਬ ਦੇ ਰੂਪ ਦੇ ਵਿੱਚ ਹੋਇਆ ਇੱਥੇ ਤੱਕ ਕਿ ਕੋਈ ਸਰਕਾਰ ਦਾ ਨੁਮਾਇੰਦਾ ਨਮਸਕਾਰ ਕਰਨ ਵੀ ਨਹੀਂ ਆਇਆ ਉਹ ਚ ਸ਼ਮੂਲੀਅਤ ਨਹੀਂ ਕੀਤੀ ਕਿਉਂਕਿ ਗੁਰੂ ਘਰ ਸਾਂਝੇ ਹੁੰਦੇ ਆ ਕਈ ਵਾਰੀ ਸਵਾਲ ਉਠਦਾ ਵੀ ਸਾਨੂੰ ਕਿਹਾ ਨਹੀਂ ਇਹ ਸੰਗਤ ਇੱਥੇ ਆਪ ਨਤਮਸਤਕ ਕੌਣ ਆਉਂਦੀ ਆ ਤੇ ਮਾਤਾ ਗੁਜਰਕੌਰ ਜੀ ਦਾ ਕਿੱਡਾ ਵੱਡਾ ਪਰ ਪੁਕਾਰਿਆ ਸਾਡੇ ਸਾਰਿਆਂ ਦੇ ਉੱਤੇ ਸਾਹਿਬ ਗੁਰੂ ਤੇਗ ਬਹਾਦਰ ਪਾਚਾ ਜਿਹੜੀ ਸ਼ੀਰਦੀ ਆਪਾਂ ਹੁਣ ਮਨਾਉਣਾ ਗੁਰਪੁਰਬ ਉਹ ਮਾਤਾ ਜੀ ਦਾ ਉਹਦੇ ਵਿੱਚ ਬੜਾ ਵੱਡਾ ਯੋਗਦਾਨ ਸੀ। ਉਦੋਂ ਅਲਾਵਾ ਹੁਣ ਆ ਜਿਹੜੇ ਮੌਜੂਦਾ ਤਿੰਨ ਦਿਹਾੜੇ ਆ ਇਹ ਤਿੰਨ ਦਿਹਾੜਿਆਂ ਦੇ ਵਿੱਚ ਜਦ ਕੇ ਸ਼੍ਰੋਮਣੀ ਕਮੇਟੀ ਨੇ ਪਤਾ ਸੀ ਕਿ 23 24 25 ਨਵੰਬਰ ਨੂੰ ਅਸੀਂ ਪ੍ਰੋਗਰਾਮ ਲੀਕੇ ਆ ਤੇ ਪੈਰਲਲ 23 24 25 ਨੂੰ ਆਨੰਦਪੁਰ ਦੀ ਧਰਤੀ ਦੇ ਪ੍ਰੋਗਰਾਮ ਲੀਕ ਦਿੱਤੇ ਆ। ਤੇ ਮੈਂ ਇਹ ਕਹਿਣਾ ਚਾਹੁੰਨਾ ਸਰਕਾਰ ਨੂੰ ਕਿ ਮੈਂ ਆ ਤੁਹਾਨੂੰ ਹੁਣ ਸਾਰੇ ਵੱਖ-ਵੱਖ ਫਿਗਰ ਵੀ ਦੇਵਾਂਗਾ ਤੇ ਮੈਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕਿਹਾ ਸੀ ਕਿ ਧਾਰਮਿਕ ਸਮਾਗਮ ਖਾਲਸਾ ਪੰਥ ਦੀ ਨਮੈਂਦਾ ਜਥੇਬੰਦੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ ਪਹਿਲਾਂ ਵੀ ਮਨਾਉਂਦੀ ਰਹੀ ਮਨਾ ਆ ਵੀ ਰਹੀ ਤੇ ਮਨਾਉਂਦੀ ਵੀ ਰਹੂਗੀ ਤੇ ਉਹਦੇ ਵਿੱਚ ਸਾਰੀਆਂ ਖਾਲਸੇ ਪੰਥ ਦੀਆਂ ਜਥੇਬੰਦੀਆਂ ਆਪਣਾ ਯੋਗਦਾਨ ਪਾਉਂਦੀਆਂ ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨੀ ਚਾਹਨਾ ਕਿ ਆਪਾਂ ਪੈਰਲਲ ਇਹ ਧਾਰਮਿਕ ਪ੍ਰੋਗਰਾਮ ਆ ਮੈਂ ਲਿਖੀਏ ਤੁਸੀਂ ਜੇ ਮੈਲੇ ਲਿਖਣੇ ਹੋ ਮੈਂ ਤੁਹਾਨੂੰ ਦੱਸਦਾ ਕੀ ਲਿਖਣੇ ਆ ਜਦੋਂ ਗੁਰੂ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹੀ ਦਾ 1969 ਦੇ ਵਿੱਚ 500 ਸਾਲਾਂ ਜਿਹੜੇ ਸਤਗੁਰਾਂ ਦਾ ਪ੍ਰਕਾਸ਼ ਦਿਹਾੜਾ ਸੀ ਉਸ ਵੇਲੇ ਸਰਕਾਰ ਨੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਇਮ ਕੀਤੀ ਸੀ ਇਹ ਹੁੰਦੇ ਸਰਕਾਰ ਦੇ ਕੰਮ ਉਹਦੇ ਨਾਲ ਗੁਰਨਾਨਕ ਹਸਪਤਾਲ ਅੰਮ੍ਰਿਤਸਰ ਤੇ ਕਈ ਨਾਂ ਗੁਰੂਨਾਮ ਗੁਰੂ ਸਾਹਿਬ ਦੇ ਨਾਂ ਤੇ ਖੋਲੇ ਕਿਉਂਕਿ ਉਹ ਧਾਰਮਿਕ ਸਮਾਗਮ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ ਸ਼ਤਾਬਦੀ ਸ਼ੋਮਣੀ ਕਮੇਟੀ ਨੇ ਮਨਾਈ ਸੀ ਪਰ ਆਹ ਜਿਹੜੇ ਕਾਰਜ ਆ ਇਹ ਉਸ ਵੇਲੇ ਹੋਏ ਫਿਰ 300 ਸਾਲਾਂ ਸ਼ਤਾਬਦੀ ਜਿਹੜੀ ਖਾਲਸੇ ਦੀ ਵਿਰਾਸਤ ਉਹ ਅਸੀਂ ਆਨੰਦਪੁਰ ਦੀ ਧਰਤੀ ਤੇ ਮਨਾਈ ਜਿੱਥੇ ਇੱਕ ਪੰਜ ਪਿਆਰਾ ਪਾਰਕ ਦੇ ਲਈ ਆਪਾਂ ਛਾੜਕ ਤੇ ਜਾਂਦੇ ਆਂ ਤੇ ਨਾਲ ਬਰਾਸਤਾ ਖਾਲਸਾ ਜਿੱਥੇ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਉਹ ਬਰਾਸਤਾ ਖਾਲਸਾ ਦੇਖਣ ਆਉਂਦੇ ਆ ਉਹ ਧਾਰਮਿਕ ਸਮਾਗਮ ਨਹੀਂ ਸੀ ਉਹ ਇੱਕ ਇਵੈਂਟ ਕਾਇਮ ਕੀਤੇ ਸਮਰਪਿਤ ਕੀਤੇ ਸ਼ੋਮ ਉਹ ਸ਼ਤਾਬ ਦੀਆਂ ਨੂੰ ਤੇ ਉਹ ਤੋਂ ਇਲਾਵਾ ਬੰਦਾ ਸਿੰਘ ਬਹਾਦਰ ਦੀ ਜਿਹਨੂੰ ਆਪਾਂ ਸਨਹਾਨਦ ਫਤਿਹ ਦਿਵਸ ਕਰਦੇ ਆ ਜਿਹੜਾ ਨਗਰ ਕੀਰਤਨ ਚੱਪੜ ਜੀੜੀ ਤੋਂ ਤੁਰ ਕੇ ਉਹ ਪ੍ਰਕਾਸ਼ ਸਤਗੁਰਾਂ ਦੇ ਪਵਿੱਤਰ ਧਰਤੀ ਸ਼੍ਰੀ ਖਾਤੇ ਫਤੇਗੜ ਪਹੁੰਚਦਾ ਉੱਥੇ ਚੱਪੜ ਚਿੜੀ ਦਾ ਤੁਸੀਂ ਦੇਖ ਰਹੇ ਕਿੰਡੀ ਵੱਡੀ ਉਹ ਜਿਹੜੀ ਇਮਾਰਤ ਤੇ ਉੱਥੇ ਉਹਨਾਂ ਦੀ ਯਾਦ ਜਿਹੜੀ ਆ ਉਹ ਸਰਕਾਰ ਨੇ ਸਾਰਨਾ ਕੀਤੀ ਸੀ ਧਾਰਮਿਕ ਸਮਾਗਮ ਚੌਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤਾ ਸੀ ਉਹ ਤੋਂ ਇਲਾਵਾ ਆ ਹੁਣ ਮੌਜੂਦਾ ਆਪਾਂ ਸਾਬ੍ਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਛਾ ਦਾ 350 ਸਾਲਾਂ ਪ੍ਰਕਾਸ਼ ਦਿਹਾੜਾ ਪਵਿੱਤਰ ਬਿਹਾਰ ਦੀ ਧਰਤੀ ਤੇ ਮਨਾਇਆ ਕਿਨ ਮਨਾਇਆ ਤਖਤ ਸ੍ਰੀ ਪਟਨਾ ਸਾਹਿਬ ਨੇ ਧਾਰਮਿਕ ਸਮਾਗਮ ਕਿਨ ਕੀਤੇ ਤਖਸਰੀ ਪਟਨਾ ਸਾਹਿਬ ਨੇ ਅਸੀਂ ਵੀ ਸ਼੍ਰੋਮਣੀ ਕਮੇਟੀ ਵੀ ਤੇ ਹੋਰ ਸੰਸਥਾਵਾਂ ਸਹਿਯੋਗ ਕਰਦੀਆਂ ਰਹੀਆਂ ਉੱਥੇ ਜਾ ਕੇ ਤੇ ਅਸੀਂ ਇਹ ਪੂਰਾ ਜੋਗ ਵੀ ਕੀਤਾ ਤੇ ਬਿਹਾਰ ਦੀ ਸਰਕਾਰ ਨੇ ਕੀ ਕੀਤਾ ਉਹਨੇ ਸਾਰੇ ਸਰਕਾਰੀ ਤੌਰ ਤੇ ਪ੍ਰਬੰਧ ਕਰਕੇ ਦਿੱਤੇ ਸੋ ਮੇਰਾ ਕਹਿਣ ਤੋਂ ਭਾਵ ਮੈਂ ਤੁਹਾਡੇ ਨਾਲ ਤਾਂ ਸਾਂਝੀ ਕਰ ਰਿਹਾ ਕਿ ਸਰਕਾਰਾਂ ਨੇ ਕਿਹੜੇ ਕੰਮ ਕਰਨੇ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਕਿ ਕੋਈ ਕਿਸੇ ਧਰਮ ਨੂੰ ਵੀ ਸੰਬੰਧਿਤ ਸਤਿਕਾਰ ਦੀ ਹੋਵੇ ਸਿੱਖ ਧਰਮ ਨੂੰ ਚੇਚੇ ਤੌਰ ਤੇ ਤੇ ਬਾਕੀਆਂ ਨੂੰ ਵੀ ਤੇ ਉਹ ਆਪਣੀ ਉਹਨਾਂ ਦੇ ਈਵੈਂਟ ਜਿਹੜਾ ਉਹਨਾਂ ਦੀ ਜਾਤ ਦੇ ਵਿੱਚ ਯਾਦਗਾਰੀ ਜਿਹੜੇ ਸਮਾਰਪਿਤ ਕੀਤੇ ਜਾਣੇ ਚਾਹੀਦੇ ਆ ਤੇ ਜਿਹੜਾ 450 ਸਾਲਾਂ ਸਹਿਬ ਗੁਰੂ ਗੁਰਾਂ ਸਾਹਿਬ ਪਾਤਸ਼ਾਹ ਜੀ ਦਾ ਆਖਿ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ ਜਿਹੜਾ ਆਪਾਂ 2400 2400 ਸਾਲਾ ਮਨਾਇਆ ਉਹਦੇ ਵਿੱਚ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਕਾਇਮ ਕੀਤੀ ਭਾਵੇਂ ਸ਼੍ਰੋਮਣੀ ਕਮੇਟੀ ਨੇ ਆਪਣੇ ਤੌਰ ਤੇ ਕਾਇਮ ਕੀਤੀ ਪਰ ਸਰਕਾਰ ਨੂੰ ਕਿਉਂਕਿ ਜਲੇ ਤੁਸੀਂ ਯੂਨੀਵਰਸਟੀਆਂ ਬਣਾਉਣੀਆਂ ਬੜੇ-ਬੜੇ ਯਤਨ ਕਰਨੇ ਪੈਂਦੇ ਆ ਉਹ ਸਾਰੇ ਨੋਬਜੈਕਸ਼ਨ ਦੂਜੇ ਸਾਰੇ ਉਹ ਸਾਰੇ ਕਾਇਮ ਕੀਤੇ ਸੋ ਮੇਰਾ ਕਹਿਣ ਤੋਂ ਭਾਵ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥ ਹੈ ਔਰ ਇਹ ਸਮਾਗਮ ਬਣਾ ਰਹੀ ਹੈ ਸੇ ਤੁਹਾਨੂੰ ਖੁੱਲਾ ਮੈਂ ਉਸ ਦਿਨ ਵੀ ਕਿਹਾ ਤੇ ਅੱਜ ਵੀ ਕਹਿੰਦਾ ਸਾਨੂੰ ਖੁੱਲਾ ਸੱਦਾ ਇਦਾਂ ਵੀ ਤੇ ਤੁਹਾਨੂੰ ਆ ਕੇ ਵੀ ਦੇਾਂਗੇ ਤੇ ਤੁਸੀਂ ਇਹਨਾਂ ਧਾਰਮਿਕ ਸ਼ਤਾਪ ਦੀਆਂ ਦੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਵੋ ਤੁਹਾਡੇ ਕਰਨ ਦਾ ਕੀ ਕੰਮ ਆ ਲਾ ਮੈਂ ਹੋਰ ਤੁਹਾਡੇ ਬੈਠਿਆਂ ਤੇ ਕਹਿੰਦਾ ਬੈਂਸ ਸਾਹਿਬ ਦਾ ਇਲਾਕਾ ਆ ਆਨੰਦਪੁਰ ਸਾਹਿਬ ਦੀ ਧਰਤੀ ਤੇ ਜਿਹੜੀ ਗੜ੍ਹ ਸਿੰਘ ਤੋਂ ਰੋਡ ਜਾਂਦੀ ਆ ਆਨੰਦਪੁਰ ਸਾਹਿਬ ਨੂੰ ਉਹ ਕੌਣ ਅਜ ਬਣਾ ਰਿਹਾ ਜੀ ਕੌਣ ਬਣਾ ਰਿਹਾ ਉਹ 2 ਸਾਲ ਤੋਂ ਚੱਲ ਰਹੀ ਆ ਪਵਿੱਤਰ ਖਾਲਸੇ ਦੀ ਧਰਤੀ ਉਹ ਬਾਬਾ ਸਤਨਾਮ ਸਿੰਘ ਜੀ ਬਾਬਾ ਸੋਚਾ ਸਿੰਘ ਜੀ ਕਾਰ ਸੇਵਾ ਵਾਲੇ ਆਨੰਦਗੜ੍ਹ ਕਿਲੇ ਵਾਲੇ ਬਣਾ ਰਹੇ ਆ ਤੇ ਤੁਸੀਂ ਦੇਖੋਗੇ ਉਹ 3 ਲੇਨ ਮਾਲਾ 6 ਲੇਨ ਸੜਕ ਬਣ ਰਹੀ ਆ ਤੇ ਬੈਂਸ ਸਾਹਿਬ ਉਧਰ ਨੂੰ ਵੀ ਧਿਆਨ ਦੇ ਦਿਓ ਸ਼ਰਧਾਬਤੀ ਦੇ ਵਿੱਚ ਵੱਡਾ ਕੀਰਤੀਵਾਨ ਸਨਮਤ ਕਰ ਜਾਓ ਤੇ ਸਤਲੋਜ ਦੇ ਉੱਤੇ ਆ ਮੈਂ ਪਾਰसों ਜਾ ਕੇ ਆਇਆ ਪੁਲ ਦੇ ਉੱਤੇ ਮੇਰੇ ਖਲ ਪੈਚਵਰਕ ਵੀ ਨਹੀਂ ਮਿੱਟੀ ਵਿਚਾਰੇ ਪਾਉਣ ਦੇ ਠੱਕ ਠੱਕ ਗੱਡੀਆਂ ਵੱਜਦੀਆਂ ਕਿਸੇ ਦਾ ਬੈਰਿੰਗ ਟੁੱਟਦਾ ਕਿਸੇ ਦਾ ਕੁਝ ਹੋਰ ਟੁੱਟਦਾ ਇਹ ਕਾਰਜ ਤੁਹਾਡੇ ਕਰਨ ਵਾਲੇ ਆ ਇਹ ਕਾਰਜ ਤੁਹਾਨੂੰ ਆਪ ਕਰਨੇ ਚਾਹੀਦੇ ਆ ਇੱਕ ਸਾਨੂੰ ਲੰਬਾ ਅਰਸਾ ਹੋ ਗਿਆ ਸਰਕਾਰ ਨੂੰ ਕਹਿੰਦਿਆਂ ਨੂੰ ਕਿ ਕਸੀਬਰੇ ਜਿਹੜਾ ਆਨੰਦਪੁਰ ਸਾਹਿਬ ਤੋਂ ਉਹ ਗੋਇੰਦ ਆਪਣੇ ਸਾਡੇ ਕੀਰਤਪੁਰ ਦੀ ਜਿਹੜੀ ਆਪਣੇ ਸਾਡੇ ਜਾਂਦੇ ਸਰਸਾ ਨਦੀ ਉਹਦੇ ਵਿੱਚ ਉਹਦੇ ਵਿੱਚ ਉਹਦੀ ਲੀਕੇਜ ਹੋ ਰਹੀ ਆ ਤੇ ਸਰਕਾਰ ਕਾਰਜ ਉਹ ਨਹੀਂ ਕਰ ਰਹੀ ਜਿਹੜੇ ਕਰਨੇ ਵਾਲੇ ਤੇ ਮੈਨੂੰ ਲੱਗਦਾ ਵੀ ਕਿਉਂਕਿ ਬਰਾ 27 ਲੱਗੇ ਆ ਰਿਹਾ ਤੇ ਸੋਚਿਆ ਇਹ ਜਾ ਰਿਹਾ ਕਿ ਇਹਦੇ ਵਿੱਚ ਜਿਹੜੇ ਧਾਰਮਿਕ ਸਮਾਗਮ ਆ ਇਹ ਮੈਂ ਆਪਾਂ ਮੋਰੇ ਹੋ ਕੇ ਮਨਾਈਏ ਤਾਂ ਕਿ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਪਾ ਜਾਏ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਕਾਰਜ ਜਿਹੜੇ ਮੈਂ ਤੁਹਾਨੂੰ ਗਿਣਾਏ ਹੋਰ ਵੀ ਕਈ ਗਿਣਾ ਸਕਦਾ ਬਹੁਤ ਸਾਰੇ ਹੋਰ ਵੀ ਕਾਰਜ ਆ ਜਿਹੜੇ ਹੋਣ ਵਾਲੇ ਆ ਤੇ ਤੁਸੀਂ ਉਹਨਾਂ ਕਾਰਜਾਂ ਵੱਲੋਂ ਕਿਰਪਾ ਕਰਕੇ ਇੱਕ ਕਾਰਜ ਕਰੋ ਤੁਸੀਂ ਵੱਡਾ ਕੋਈ ਯੂਨੀਵਰਸਿਟੀ ਜਾਂ ਵੱਡਾ ਹਸਪੀਟਲ ਡਿਕਲੇਅਰ ਕਰੋ ਗੁਰਤੇਗ ਬਹਾਦਰ ਪਾਛਾ ਜੀ ਦੀ ਇਸ ਸ਼ਹੀਦੀ ਸ਼ਤਾਬ ਜੀ ਨੂੰ ਸਮਰਪਿਤ ਜਿਹੜੇ ਭਾਈ ਮਤੀਦਾਰ ਭਾਈ ਸਤੀਦਾਰ ਭਾਈ ਦਿਆਲਾ ਜੀ ਉਹਨਾਂ ਲਈ ਕੋ ਵੱਡਾ ਯਾਦਗਾਰੀ ਕੋਈ ਗਰੀਬ ਗੁਰਬਿਆਂ ਲਈ ਕੋ ਬੇਰ ਆਪਣਾ ਕੋ ਹਾਊਸ ਬਣਾ ਦਿਓ ਜਿਹਨੂੰ ਆਪਾਂ ਅੱਜਕਰ ਬੇਰ ਦਾ ਆਸਰਮ ਕਹਿੰਦੇ ਆ ਤੇ ਨਾਲ ਦੀ ਨਾਲ ਸਤਗੁਰਾਂ ਦਾ ਗੁਰਤਾ ਗੱਦੀ ਦੇਸ ਵੀ 350 ਸਾਲ ਆ ਰਿਹਾ ਉਹ 350 ਸਾਲਾਂ ਗੁਰਦਾ ਗੱਦੀ ਦੇਵ ਸਤਿਗੁਰ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ 9 ਸਾਲ ਦੀ ਆਜੂ ਦੇ ਵਿੱਚ ਉਹ ਕਰਤੱਬ ਕੀਤੇ ਜਿਹੜੇ 9 ਕਰੋੜ ਸਾਲ ਚ ਵੀ ਜਾਂ ਇਦੋਂ ਵੀ ਜ਼ਿਆਦਾ ਸਮਾਂ ਹੋਵੇ ਕੋਈ ਨਹੀਂ ਕਰ ਸਕਦਾ ਕਿਉਂਕਿ ਗੁਰੂ ਜੋਤੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਸੋ ਮੈਂ ਅੱਜ ਜਿਹੜੀ ਤੁਹਾਡੀ ਪ੍ਰੈਸ ਕਾਨਫਰੰਸ ਇਸ ਕਰਕੇ ਕੀਤੀ ਆ ਕਿ ਮੈਂ ਕੋਈ ਈਰਖਾ ਵਸ ਨਹੀਂ ਗੱਲ ਕਰ ਰਿਹਾ ਇਹ ਪ੍ਰੋਗਰਾਮ ਜਿਹੜੇ ਅਸੀਂ ਸਾਰੇ ਪਹਿਲਾਂ ਆਲਰੇਡੀ ਲੀਕਿਓ ਆ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਕਰੋ ਆਪਣੀ 23 24 25 ਸ਼ਮੂਲੀਅਤ ਕਰੋ ਅਸੀਂ ਤੁਹਾਨੂੰ ਸੱਦੇ ਪੱਤਰ ਵੀ ਦੇਣਾ ਆਵਾਂਗੇ ਐਵੇਂ ਵੀ ਗੁਰੂ ਘਰ ਦੀ ਮਰਿਆਦਾ ਆ ਉਹਦੇ ਵਿੱਚ ਕੋਈ ਕਿਸੇ ਨੂੰ ਰੋਕ ਟੋਕ ਨਹੀਂ ਹੁੰਦੀ ਉੱਥੇ ਕੋਈ ਵੀ ਸ਼ਾਮਲ ਹੋ ਸਕਦਾ ਗੁਰਦੁਆਰਾ ਸੀਸਗੰਜ ਜਿੱਥੇ ਸਤਗੁਰਾਂ ਦੇ ਸੀਸ ਦਾ ਸੰਸਕਾਰ ਹੋਇਆ ਤੇ ਨਾਲ ਅਕਾਲੀ ਬੁੰਗਾ ਜਿੱਥੇ ਗੁਰੂ ਸਾਹਿਬ ਨੇ ਪੇ ਬੈਠ ਕੇ ਖਾਲਸੇ ਪੰਥ ਨੂੰ ਇੱਕ ਵੱਡੇ ਜਾਹੋ ਜਲਾਲ ਵੀ ਦਿਖਾਲੇ ਸੀ ਖਾਲਸਾ ਪੰਥ ਦੀ ਸਿਰਜਣਾ ਲਈ ਸੋ ਉੱਥੇ ਇਹ ਸਮਾਗਮ ਹੋਣੇ ਆ ਇਹਨੂੰ ਸ਼ੋਅ ਆਫ ਸਟਰੈਂਥ ਕਰਨ ਦੀ بجائے ਗੁਰੂ ਨੂੰ ਸਮਰਪਿਤ ਹੋ ਕੇ ਸਤਗੁਰ ਜੀ ਨੂੰ ਸਮਰਪਿਤ ਹੋ ਕੇ ਸਮਾਗਮ ਕੀਤੇ ਜਾਣ ਸੋ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਸਾਰੇ ਪ੍ਰੋਗਰਾਮ ਅਚੇਤ ਚੌਰ ਤੇ ਸਾਰੇ ਲਿਕਿਵਾ ਤੇ ਸ਼ੁਰੂ ਵੀ ਹੋ ਗਏ ਆ ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਤੁਹਾਡਾ ਅੰਤ ਦੇ ਵਿੱਚ ਫੇਰ ਆ ਜਿੰਨੀਆਂ ਵੀ ਤੁਹਾਨੂੰ ਮੈਂ ਸ਼ਤਾਬ ਦੀਆਂ ਗਣਾਈਆਂ ਜਿਹੜੇ ਗੋਇੰਦਵਾਲ ਦੀ ਧਰਤੀ ਦੀ ਸ਼ਤਾਬਦੀ ਸੀ ਲੱਖਾਂ ਲੋਕ ਜਾਮ ਦੇ ਵਿੱਚ ਬੁਕਾਬੂ ਰਹੇ ਆਉਂਦੇ ਸੀ ਬਹੁਤ ਵੱਡੇ ਪੱਧਰ ਦੇ ਉੱਤੇ ਤੇ ਬਰਲੇ-ਬਾਸੇ ਦੀ ਸ਼ੜਕ ਵੀ ਬੜੀ ਟੁੱਟੀ ਹੋਈ ਸੀ ਪਰ ਕੋਈ ਤਰਸ ਨਹੀਂ ਕੀਤਾ ਹੁਣ ਵੀ ਮੈਂ ਨਿਮਰਤਾ ਸਹਿਤ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਧਾਰਮਿਕ ਸਮਾਗਮ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਕਰਨ ਦੀ ਸਮਰੱਥ ਆ ਤੇ ਦੂਸਰੀਆਂ ਜਥੇਬੰਦੀਆਂ ਦੇਖੋ ਚਾਹੇ ਦਮਦਮਿੰਟਕਸਾਲ ਆ ਚਾਹੇ ਨਿਹੰਗ ਸਿੰਘਾਂ ਦੀਆਂ ਸੰਮੌਰ ਜਥੇਬੰਦੀਆਂ ਚਾਹੇ ਹੋਰ ਜਥੇਬੰਦੀਆਂ ਉਹ ਸਾਰੀਆਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਕਰਦੀਆਂ ਆਪਣੇ ਤੌਰ ਤੇ ਕੋਈ ਇਕਾਦੋਕਾ ਉਹ ਮਨਾ ਲੈਂਦੇ ਵੱਖਰੀ ਗੱਲ ਆ ਪਰ ਵੱਡੀ ਸ਼ਤਾਬ ਦੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਆ ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਕਸ਼ਟ ਦਿੱਤਾ ਸੀ ਫਿਰ ਅੰਤ ਦੇ ਵਿੱਚ ਇਹਨਾਂ ਨੂੰ ਫਿਰ ਦੁਬਾਰਾ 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 ਕਹਿੰਦਾ ਚੰਗਾ ਨਹੀਂ ਲੱਗਦਾ ਬੇਨਤੀ ਕਰਦਾ ਕਿ ਇਹ ਪ੍ਰੋਗਰਾਮ ਤੁਸੀਂ ਟਕਰਾ ਜਨਾਰ ਕੰਮ ਸੇ ਕੰਮ ਸਿੱਖ ਪੰਥ ਦੇ ਵਿੱਚ ਟਕਰਾ ਹੀ ਹੁੰਦਾ ਕਿਉਂਕਿ ਜਿਹੜੇ ਪੈਰਲਲ ਆਪਾਂ ਪ੍ਰੋਗਰਾਮ ਲੀਕ ਲਈਏ 23 24 25 ਅਸੀਂ ਪ੍ਰੋਗਰਾਮ ਰੱਖੇ ਸਾਡੇ ਤਾਂ ਅਸੀਂ ਸਾਲ ਪਹਿਲਾਂ ਦੇ ਰੱਖੇ ਆ ਤੇ ਹੁਣ ਤੁਸੀਂ ਵੀ ਰੱਖ ਦਿੱਤੇ ਤਾਂ ਫਿਰ ਉਹ ਕਈ ਵਾਰੀ ਉਹ ਟਕਰਾਵਾਲ ਨੂੰ ਸਥਿਤੀ ਚੱਲ ਜਾਂਦੀ ਆ ਇਹ ਸਮਾਂ ਜੋੜਨ ਦਾ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਖ ਦੇ ਭਾਵੇਂ ਇੱਕ ਫਿਰਕਾ ਸੀ ਭਾਵੇਂ ਗੁਰੂ ਸਾਹਿਬ ਜੀ ਨੇ ਇਹ ਜਿਹੜੇ ਆਪਣੇ ਸ਼ਰੀਰ ਦਾ ਬਲੀਦਾਨ ਦਿੱਤਾ ਇਸ ਰਲ ਮਿਲ ਕੇ ਮਨਾਈਏ ਇਹਦੇ ਵਿੱਚ ਹੀ ਸਾਰਿਆਂ ਦਾ ਸਾਡਾ ਜਿਹੜਾ ਹੈ ਉਹ ਗੁਰੂ ਪ੍ਰਤੀ ਵਫਾਦਾਰੀ ਹੋਊਗੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ ਕਾਲੀ ਕਿਉਂ ਹੈ ਜੀ ਇੰਨੀ ਮਤਲਬ ਕਦੀ ਦੱਸਾਂ ਤੁਸੀਂ ਜ਼ਿਕਰ ਕੀਤਾ ਕਿ ਇੰਨੀ ਕਾਲੀ ਸਰਕਾਰ ਨਹੀਂ ਪਈ ਹੈਗੀ ਪਰ ਇਸ ਵਾਰ ਉਹ ਜ਼ਿਆਦਾ ਅਸਤਾਵੀਸ ਮਾਨਮਨ ਨੂੰ ਲੈ ਕੇ ਕਾਲੀ ਪਈ ਸਰਕਾਰ ਵੀ ਲੱਗਦਾ ਕੀ ਹੈ ਕਿ ਜਦ ਹਰਦੋਰ ਬੈਂਸੀ ਇੱਕ ਇੱਕ ਪੋਸਟ ਵੀ ਸਾਂਝੀ ਆਈ ਹੈ ਉਸ ਦੇ ਵਿੱਚ ਉਹਨੇ ਲਿਖਿਆ ਹੈ ਕਿ ਇਹ ਪੰਥ ਸਾਡਾ ਵੀ ਹੈ ਤੁਹਾਡਾ ਨੇ ਇਸ ਤੋਂ ਕੀ ਜਗ ਜ਼ਾਹਰ ਹੁੰਦਾ ਹੈ ਜੀ ਦੇਖੋ ਪੰਥ ਤਾਂ ਸਾਰਿਆਂ ਦਾ ਸਾਂਝਾ ਹੈ ਦੇ ਵਿੱਚ ਕੋਈ ਦੋਰਾਵਾ ਨਹੀਂ ਜੀ ਜੀ ਤੇ ਪੰਥ ਦੀ ਨਮਾਇੰਦਾ ਜਥੇਬੰਦੀ ਹੈ ਸ਼ੋਹਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ ਇਹ ਤੇ ਅਸੀਂ ਤਾਂ ਕਹਿੰਦੇ ਅਸੀਂ ਅਸੀਂ ਤਾਂ ਕਹਿੰਦੇ ਪੰਥ ਨੂੰ ਇਕੱਠਾ ਕਰੀਏ ਵੇ ਆਓ ਤੁਸੀਂ ਵੀ ਵਿੱਚ ਜਦਾਪਦਾ ਹੋਣੀ ਨਹੀਂ ਬਾਤ ਆ ਨਾ ਅਸੀਂ ਦਾ ਪ੍ਰੋਗਰਾਮ ਸਾਲ ਦੇ ਇਨਕਿਓ ਆ ਤੇ ਜੇ ਇਹਨਾਂ ਨੂੰ ਕਾਹਲੀ ਹੁਣ ਇਹਦੇ ਪਿੱਛੇ ਕੀ ਹੈ ਉਹਨਾਂ ਨੂੰ ਤੁਸੀਂ ਸਵਾਲ ਕਰ ਲਾਇਓ ਪਰ ਮੈਨੂੰ ਭਾਪਦਾ ਭਈ ਐਵੇਂ ਨਹੀਂ ਕਰਨਾ ਚਾਹੀਦਾ ਸਰਕਾਰ ਨੂੰ ਆਪਣੇ ਕੋਈ ਹੋਰ ਵੱਡੇ ਜਿਹੜੇ ਈਵੈਂਟ ਸਤਾਪਤ ਕਰਨ ਜਿਹੜੇ ਸਦੀਵਕਾਲ ਚੇਤਾ ਰਹੂਗਾ ਜੀ ਭਈ ਆਹ ਜਿਹੜੇ 2025 ਦੇ ਵਿੱਚ ਸਰਕਾਰ ਨੇ ਸ਼ਤਾਪਦੀ ਨੂੰ ਸਮਰਪਿਤ ਕੀ ਕੀਤਾ ਸੀ ਤੇ ਧਾਰਮਿਕ ਸਮਾਰਕ ਬਦਸੀਂ ਆਪ ਕਰ ਰਹੇ ਆ ਸੀਐਮ ਸਾਹਿਬ ਆ ਰਹੇ ਨੇ ਤੁਸੀਂ ਮੁਲਾਕਾਤ ਕਰ ਕਰੋਗੇ ਉਹਨਾਂ ਦੇ ਨਾਲ ਇਹ ਨੁਕਤਾ ਰੱਖੋਗੇ ਜੀ ਉਹਨਾਂ ਨਾਲ ਕਿ ਅਸੀਂ ਤਾਂ ਜਦੋਂ ਸਵਾਲ ਪੁੱਛਾਂਗੇ ਤੁਸੀਂ ਵੀ ਮੁੰਡਾ ਰੱਖੂਗੇ ਚਲੋ ਬੇਨਤੀ ਹੈ ਆ ਜਿਹੜੀ ਹਾਲੇ ਗੱਲ ਹੋਣੀ ਉਹਦਾ ਮੈਂ ਹੋਣੇ ਕੀ ਤੁਹਾਨੂੰ ਜਵਾਬ ਦੇ ਦਿਆਂ ਪਰ ਆ ਰਹੇ ਹੋ ਇੱਥੇ ਨੂੰ ਜੇ ਮਿਲਣਗੇ ਉਹ ਹਲੇ ਬੈਠ ਕੇ ਕੋਈ ਵਿਚਾਰਾਂ ਕਰਾਂਗੇ ਕੋਈ ਨਾ ਕੋਈ ਪ੍ਰਧਾਨ ਜੀ ਸਟਾਫ ਦੀਆਂ ਪਿਛਲੇ ਸਮੇਂ ਵੀ ਬਣਾਈਆਂ ਗਈਆਂ ਕਦੇ ਵੀ ਸ਼ਰੋਣੀ ਕਮੇਟੀ ਨੇ ਇਹ ਨਹੀਂ ਦੇਖਿਆ ਕਿ ਪੰਜਾਬ ਦੇ ਵਿੱਚ ਕਿਸ ਕਿਹੜੀ ਸਰਕਾਰ ਚੱਲਦੀ ਪਈ ਹੈ ਜਾਂ ਸੈਂਟਰ 'ਚ ਕਿਹੜੀ ਰਾਸ਼ਟਰਪਤੀ ਤੱਕ ਖੁੱਲੇ ਸੱਤੇ ਦਿੱਤੇ ਜਾਂਦੇ ਨੇ ਸਾਰਿਆਂ ਨੇ ਆ ਕੇ ਸ਼ਮੂਲੀਅਤ ਵੀ ਕੀਤੀ ਆ ਸਟੇਜਾਂ ਦੇ ਉੱਤੇ ਵੀ ਉਹਨਾਂ ਨੂੰ ਮਾਨ ਸਨਮਾਨ ਪੂਰਾ ਦਿੱਤਾ ਗਿਆ ਪਰ ਆਮ ਆਦਮੀ ਪਾਰਟੀ ਨੂੰ ਕੀ ਲੱਗਦਾ ਕਿ ਸਾਨੂੰ ਇੱਥੇ ਮਾਨ ਸਨਮਾਨ ਨਹੀਂ ਮਿਲਦਾ ਦੇਖੋ ਮੈਂ ਵਾਰ-ਵਾਰ ਪਹਿਲਾਂ ਵੀ ਕਹਿੰਦਾ ਰਿਹਾ ਹੁਣ ਵੀ ਕਹਿੰਦਾ ਕਈ ਵਾਰੀ ਇੱਕ ਦੋਕੜ ਵਾਰੀ ਕਾਂਗਰਸ ਨੇ ਵੀ ਯਤਨ ਕੀਤਾ ਸੀ ਪਰ ਫਿਰ ਪਿੱਛੇ ਨੂੰ ਮੁੜ ਗਏ ਕਿਉਂਕਿ ਖਾਲਸੇ ਪੰਥ ਦੀਆਂ ਰਵੈਤਾਂ ਆ ਤੇ ਰਵੈਤਾਂ ਜਿਹੜੀਆਂ ਆ ਉਹ ਸਾਡੀਆਂ ਅੱਜ ਵੀ ਚੱਲ ਰਹੀਆਂ ਫਿਰ ਤਾਂ ਸਾਡੀਆਂ ਅੱਜ ਵੀ ਚੱਲ ਰਹੀਆਂ ਤੇ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਮਨਾਈ ਲਈ ਤੇ ਤੁਹਾਨੂੰ ਅਸੀਂ ਚਮੂਲੀਤ ਕਰ ਲਏ ਓਦਾਂ ਵੀ ਆਉਣਾ ਹੀ ਆ ਕਹਿਣਾ ਹੀ ਆ ਸਾਰਿਆਂ ਨੂੰ ਅੱਜ ਦਾ ਦੇਖਦੇ ਪ੍ਰਧਾਨ ਮੰਤਰੀ ਨੂੰ ਵੀ ਰਾਸ਼ਟਰਪਤੀ ਨੂੰ ਵੀ ਤੇ ਸਾਰਿਆਂ ਨੂੰ ਵਾਕਿਆ ਨੂੰ ਵੀ ਅਸੀਂ ਪਹਿਲਾਂ ਵੀ ਉਧਰ ਪ੍ਰੈਸ ਕਾਨਫਰੰਸ ਸਾਝੀ ਜਦੋਂ ਕੀਤੀ ਸੀ ਉਸ ਦਿਨ ਕਿਹਾ ਸੀ ਅਸੀਂ ਸਾਰਿਆਂ ਨੂੰ ਖੁੱਲਾ ਹੀ ਨਿਉਂਦਾ ਦਿੰਦੇ ਆ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਇਸ ਮੁਲਖ ਲਈ ਆਪਣੇ ਸੀਸ ਦਾ ਬਲਿਦਾਨ ਕੀਤਾ ਸੀ ਸਾਰਿਆਂ ਦਾ ਫਰਜ਼ ਬਣਦਾ ਵੀ ਇਹਦੇ ਵਿੱਚ ਵੱਡੇ ਪੱਧਰ ਤੇ ਆ ਕੇ ਸ਼ਮੂਲੀਅਤ ਕਰਨ। ਜਿਹੜੀ ਪਾਕਿਸਤਾਨ ਜੱਥਾ ਜਾਣਾ ਸੀਗਾ ਉਸ ਤੇ ਕੋਈ ਰੋਕ ਲਗਾਈ ਗਈ ਹੈ ਗ੍ਰਹਿ ਮੰਤਰਾਲੇ ਵੱਲੋਂ ਇਹ ਸੁਣਨ ਚ ਆਇਆ ਜੀ ਇਹ ਕਿ ਕਿ ਹਰਿਆਣਾ ਕਮੇਟੀ ਤੇ ਰੋਕ ਲਗਾ ਦਿੱਤੀ। ਦੇਖੋ ਜੱਲੇ ਪਿੱਛੇ ਸਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਜਾਣਾ ਸੀ ਤੇ ਸਾਨੂੰ ਬੀਜੇਪੀ ਲੱਗਾਇਆ ਸੀ ਪਰ ਸਰਕਾਰ ਨੇ ਇਜਾਜ਼ਤ ਨਹੀਂ ਦਿੱਤੀ। ਹੁਣ ਅਸੀਂ ਆਪਣੇ ਤੌਰ ਤੇ ਪਾਸਪੋਰਟ ਦਾ ਮੰਗੇ ਜੇ ਸਰਕਾਰ ਨਹੀਂ ਇਜਾਜ਼ਤ ਦੋ ਫਿਰ ਜੱਥਾ ਨਹੀਂ ਜਾਊਗਾ। ਬਸ ਕਰਕੇ ਕਿਹਾ ਕਿ ਇਸ ਦੇ ਮਸ਼ੂਆ ਦੇ ਇਲਾਕੇ ਦੇ ਵਿੱਚ ਕੋਈ ਬੋਡਰ ਹੈ ਜਿਸ ਲਾਗੋਵ ਰੱਖੇ ਗਏ ਸੀ ਕਿ ਉਹ ਉੱਥੇ ਤਰ ਪਰਵਰਤਨ ਬੜਾ ਹੋ ਰਿਹਾ ਤੇ ਸ਼੍ਰੋਮਣੀ ਕਮੇਟੀ ਨੇ ਜਿਹੜੀਆਂ ਪ੍ਰਚਾਰਕਾਂ ਦੀਆਂ ਦੂਕੀਆਂ ਲਗਾਈਆਂ ਸੀ ਉਹਨੂੰ ਰੱਦ ਕਰ ਦਿੱਤਾ ਦੇਖੋ ਉਹ ਭੈਣੀਆਂ ਸਾਡੀ ਸਤਿਕਾਰ ਜੋ ਹੋ ਗਿਆ ਸਾਡੇ ਕਿਉਂਕਿ ਸ਼ਤਾਬਦੀ ਦੇ ਸਾਰੇ ਜਿਹੜੇ ਸਮਾਗਮ ਸ਼ੁਰੂ ਹੋ ਗਏ ਆ ਅਸੀਂ ਇੱਕ ਹਲਕੇ ਤੇ ਨਹੀਂ ਸਾਰਿਆਂ ਹਲਕਿਆਂ ਦੇ ਵਿੱਚੋਂ ਜਿਹੜੇ ਪ੍ਰਚਾਰਕ ਆ ਉਹ ਕੁਝ ਅਡੇ ਹਾਈ ਡਿਪਲੋਮੇਟ ਕਿਤੇ ਕੁਝ ਬਾਬੇ ਬਕਾਲੇ ਡਿਪਲੋਮੇਟ ਕੀਤੇ ਆ ਤੇ ਮੈਂ ਤੁਸੀਂ ਜਾਣਦੇ ਆ 4 ਸਾਲ ਮੈਨੂੰ ਹੋ ਗਏ ਆ ਮੈਂ ਕਦੇ ਇਦਾਂ ਦੀ ਭਾਵਨਾ ਨਹੀਂ ਕਦੇ ਰੱਖੀ ਹੂ ਕਾਨੀ ਪ੍ਰਧਾਨੀ ਪੰਜ ਮੈਂਬਰੀ ਕਮੇਟੀ ਨੇ ਐਲਾਨ ਕੀਤਾ ਕਿ 11 ਦਸੰਬਰ ਤੇਜਸ ਸਿੰਘ ਸਮੁੰਦਰੀ ਆਪਜੀ ਜਰਾਬ ਕੀਤਾ ਜਾਊਗਾ ਮੇਰੇ ਕੋਲ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਜੀ ਜੇਕਰ ਹੋਵੇ ਮੰਨ ਕਰ ਕੋਈ ਨਾ ਜਿੱਲੇ ਗੱਲ ਹੋਊਗੀ ਫਿਰ ਉਦੋਂ ਕਰਾਂਗੇ ਹੁਣ ਹਲੇ ਐਡਵਾਂਸ ਹੈ ਆਪਾਂ ਗੱਲਾਂ ਜਿਹੜੀਆਂ ਕਰੀ ਗਈਆਂ ਚੰਗੀ ਨਹੀਂ ਲੱਗਦੀ ਗੱਲ। ਕਮੇਟੀ ਵੱਲੋਂ ਪਹਿਲਾਂ ਵੀ ਸਰਕਾਰ ਨੂੰ ਪੇਸ਼ ਕੀਤੀ ਸੀ ਅੱਜ ਵੀ ਆਪ ਜੀ ਨੇ ਕੀਤੀ ਕਲ ਸਟੇਟਮੈਂਟ ਵੀ ਦਿੱਤੀ ਸੀ ਕਿ ਸ੍ਰੋਮਣੀ ਕਮੇਟੀ ਜਿਹੜੀ ਆ 15 ਸਤੰਬਰ ਦਾ ਉਹ ਅਰੇ ਧਾਕੂ ਸਵਾਰਥੀ ਸਿਆਸਤਦਾਨਾਂ ਦੇ ਜਾਂ ਆਪ ਕਹਿੰਦੇ ਆ। ਕਿ ਉਹ ਮੰਨ ਰਾਜ ਉੱਤੇ ਆ ਕੇ ਸੇਮ ਪੈਟਰਨ 23 ਤੋਂ ਵੀ ਵੱਧ ਮੰਤਰੀ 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 ਅਖੀਰ ਕਰ ਸਕਦਾ। ਕਿ ਇਹ ਮਾਮਲਾ ਅਦਾਲਤ ਦੇ ਸਾਹਮਣੇ ਜਾਇਜ਼ ਆ ਜਾ ਸਕਦਾ। ਦੇਖੋ ਦੇਖੋ ਗਾਲੇ ਆ। ਡੈਮੋਕਰੇਸੀ ਲੋਕਤੰਤਰ ਆ। ਜੇ ਇਹ ਸਰਕਾਰ ਆਪਣੇ ਆਪ ਨੂੰ ਕਲੇਮ ਕਰਦੀ ਆ ਵੀ ਅਸੀਂ 92 ਜਿੱਤ ਕੇ ਤੇ ਪੰਜਾਬ ਦੀ ਸਰਕਾਰ ਚਲਾ ਰਹੇ ਤੇ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ 185 ਮੈਂਬਰ ਆ। 5 ਕੁਆਇਫਟਿਡ ਮੈਂਬਰ ਆ। ਇਹ ਕਿਸ ਕੰਮ ਲਈ ਚੁਣੇ ਜਾਂਦੇ ਇਹ ਨਾ ਕੰਮ ਲਈ ਚੁਣੇ ਜਾਂਦੇ। ਮੈਂ ਤਾਂ ਹੀ ਤਾਂ ਕਹਿੰਦਾ ਸਹਿਯਿਕਾ ਨਾ ਪਾ ਲੋ। ਸਰਕਾਰ ਆਪਣੇ ਕੰਮ ਕਰੇ ਸ਼ੋਮਣੀ ਕਮੇਟੀ ਸਮਰਾਥਿਆ ਇਹਨੂੰ ਆਪਣੇ ਕੰਮ ਕਰਾ। ਸਰਕਾਰੀ ਲਾਭ ਲੈਣ ਦੀ ਕੋਸ਼ਿਸ਼ ਕਰ ਰਹੇ ਜੀ। ਇਸ ਬਾਈ ਦੀ ਲਾਗੇ ਨੇਰੇ ਲੱਗੇ ਹੀ ਐ 6 ਮਹੀਨੇ ਬਾਅਦ ਹੋਰ ਕੇ ਲਈ ਸਾਲੂ ਬਾਦ ਦਾ ਚੁਗੁਦਾ ਕਾ ਲੱਗ ਜਾਣਾ ਹੈ ਇਹ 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 ਸਤਾਪੀਆਂ ਨੇ ਲੱਗਦਾ ਕਿ ਸਿਆਸੀ ਦਾ ਹਾਲ ਹੈ ਇਹ ਇਹ ਹਰਜੋਤ ਮੈਂ ਸੋਹਣਾ ਨੂੰ ਜਿਲ੍ਹੇ ਪ੍ਰੈਸ ਕਾਨਫਰੈਂਸ ਕਰਨ ਦੇ ਦੁਆਰਾ ਉਧਰ ਤੁਸੀਂ ਸਵਾਲ ਕਰੋ ਇੱਕ ਇੱਕ ਸਾਫ਼ੀ ਸਵਾਲ ਹੈ ਕਿ ਜਿਹੜਾ ਕੋਈ ਗੈਰ ਸਿੱਖਾ ਹੈ ਜਿਸਨੇ ਕੋਈ ਤਾੜਾ ਨਹੀਂ ਪ੍ਰਕਾਸ਼ਿਆ ਹੋਇਆ ਜਾਂ ਜਿਸਨੇ ਕੋਈ ਅੰਮ੍ਰਿਤ ਨਹੀਂ ਛਕਿਆ ਹੋਇਆ ਕਿ ਉਹ ਧਰਮ ਦੇ ਵਿੱਚ ਕੋਈ ਕਥਮ ਨਹੀਂ ਦੇ ਸਕਦਾ ਕਿਉਂਕਿ ਗੁਰਦਗਸਰ ਸਾਹਿਬ ਨੇ ਅੱਜ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿਹਾ ਕਿ ਪਹਿਲਾਂ ਅੰਮ੍ਰਿਤ ਛਕਣ ਸਿੱਖੀ ਵਾਲੇ ਬਾਣੇ ਵਾਲੇ ਬੰਦ ਫਿਰ ਆ ਕੇ ਧਾਰਮਿਕ ਮਾਮਲੇ ਦੇ ਵਿੱਚ ਦੇਖੋ ਦੋ ਤਰ੍ਹਾਂ ਪਲੀਫਾਈ ਕਰ ਦਿਓ ਜੀ ਦੋ ਤਰ੍ਹਾਂ ਇਕ ਆਪਾਂ ਸਹਿਜ ਧਾਰੀ ਸਿੱਖਿਆ ਇੱਕ ਅਮਰਧਾਰੀ ਸਿੱਖਿਆ ਜਿਹੜਾ ਲੀਡ ਕਰਨਾ ਹੁੰਦਾ ਖਾਲਸਾ ਪੰਥ ਦੇ ਕੁਝ ਆਧਾਰਿਆਂ ਨੂੰ ਉਹ ਅਮਰਧਾਰੀ ਇੱਕ ਮਰਿਆਦਾ ਆ ਸਾਡੀ ਸਿੱਖ ਪੰਥ ਦੀ ਤੇ ਜਿਹੜਾ ਸਹਿਜ ਧਾਰੀ ਆ ਸ਼ੰਬੂਲੇ ਤਾਂ ਕੋਈ ਵੀ ਕਰ ਸਕਦਾ ਸ਼ੰਬੂਲੀਅਤ ਦਾ ਨਹੀਂ ਕੋਈ ਮਸਲਾ ਗੱਲ ਜੇ ਲੇ ਕਿਸੇ ਨੇ ਲੀਡ ਕਰਨਾ ਆ ਉਸ ਵੇਲੇ ਉਹ ਲੀਡ ਕਰਨ ਵਾਲਾ ਅਮਰਧਾਰੀ ਹੋਣਾ ਚਾਹੀਦਾ ਰਹਿਤਮਾਨ ਹੋਣਾ ਚਾਹੀਦਾ ਸਾਰਿਆਂ ਪੱਖਾਂ ਤੋਂ ਸੰਪੂਰਨ ਚਾਹੀਦਾ ਜੀ ਪੰਜਾਬ ਸਰਕਾਰ ਸੰਪੂਰਨ ਚਲੋ ਅਸੀਂ ਤਾਂ ਯਤਨ ਕਰਦੇ ਆਂ ਜੀ ਇਹ ਤਾਂ ਸੈਂਟਰ ਸਰਕਾਰ ਨੂੰ ਵੀ ਕਹਿੰਦੇ ਆਂ ਵੀ ਆਹ ਰੋਜ਼ ਦੀ ਰੋਜ਼ ਹੀ ਮੇਲਾ ਆਉਂਦੀ ਆ ਤੇ ਆ ਕੇ ਭਾਈ ਆਪਣੇ ਵੀ ਸਾਰੇ ਉਹਦਾ ਪਤਾ ਕਰਕੇ ਦੱਸੋ ਬਹੁਤ ਬਹੁਤ ਧੰਨਵਾਦ